ਅੱਜ ਕੱਲ੍ਹ ਦੇ ਨੌਜਵਾਨਾਂ ਨੂੰ ਕੀ ਹੋ ਗਿਆ? ਦਿਨ ਦਿਹਾੜੇ ਬਾਜ਼ਾਰ ਵਿੱਚ ਚੱਲੀ ਔਰਤ ਦੇ ਗਹਿਣੇ ਚੋਰੀ ਕਰਨ ਲੱਗੇ ਤੇ ਉਹ ਔਰਤ ਉਹਨਾਂ ਦੇ ਮਾਂ ਵਰਗੀ ਸੀ ਤੇ ਉਸ ਦੇ ਗਹਿਣਾ ਫੜ ਕੇ ਉਹਨੂੰ ਘਸੀਟਿਆ ਤੇ ਜਿਸ ਤੋਂ ਬਾਅਦ ਉਹਨੂੰ ਖੋਹ ਕੇ ਚਲੇ ਗਏ। ਲੇਕਿਨ ਵੈਸੇ ਤਾਂ ਆਪਾਂ ਪੰਜਾਬ ਪੁਲਿਸ ਦੇ ਜਿੰਨੇ ਵੀ ਕਈ ਵਾਰ ਚਰਚੇ ਤੇ ਕੰਮਕਾਰ ਸੁਣੇ ਤੇ ਉਹਨਾਂ ਵਿੱਚ ਉਹਨਾਂ ਨੂੰ ਫਿਟਕਾਰ ਮਿਲੀ ਹੈ, ਲੇਕਿਨ ਅੱਜ ਜਿਹੜੀ ਵੀਡੀਓ ਦਿਖਾਉਣ ਲੱਗਾ ਹਾਂ ਉਹ ਵਾਹ ਵਾਹ ਦੀ ਵੀਡੀਓ ਹੈ, ਜਿਹੜਾ ਕਿ ਉਹਨਾਂ ਨੇ ਵਧੀਆ ਕੰਮ ਕੀਤਾ ਹੈ। ਕੁਝ ਘੰਟੇ ਨਹੀਂ ਲੱਗਣ ਦਿੱਤੇ ਤੇ ਉਹਨਾਂ ਮੁੰਡਿਆਂ ਨੂੰ ਫੜ ਲਿਆ ਤੇ ਦੇਖੋ ਚੱਲਣ ਜੋਗੇ ਵੀ ਨਹੀਂ ਉਹ ਰਹੇ। ਤੁਸੀਂ ਵੀ ਵੀਡੀਓ ਦੇਖੋ, ਲੇਕਿਨ ਉਸ ਤੋਂ ਪਹਿਲਾਂ ਵੀਡੀਓ ਕਰ ਦਿਓ ਲਾਈਕ, ਚੈਨਲ ਕਰ ਦਿਓ ਸਬਸਕ੍ਰਾਈਬ, ਕਮੈਂਟ ਵਿੱਚ ਇਹ ਜ਼ਰੂਰ ਦੱਸ ਦੇਣਾ ਕਿ ਇਹਨਾਂ ਦਾ ਕੀ ਇਲਾਜ ਹੋਣਾ ਚਾਹੀਦਾ ਹੈ।
ये तो बाजू वाला है।
ये तो दर चोर है।
ये असली पुलिस हमारे बाबा।
ਸਾਡੇ ਤੋਂ ਮਾਫ ਕਰਿਓ ਜੀ। ਅੱਗੇ ਤੋਂ ਕਦੇ ਕਿਸੇ ਦੇ ਨਾਲ ਏਦਾਂ ਨਹੀਂ ਕਰਦੇ ਜੀ।
ਜੇ ਕੋਈ ਹੋਰ ਕਰਨ ਦੀ ਸੋਚ ਰਿਹਾ ਫੇਰ?
ਨਾ ਹੀ ਕਦੇ ਸੋਚੇ ਵੀ ਨਾ ਜੀ ਗਲਤੀ ਬਾਰੇ।